ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਅੱਜ ਦੇ ਦੌਰ ਵਿੱਚ ਜਿੱਥੇ ਸਿਹਤ ਸਮੱਸਿਆਵਾਂ ਨੂੰ ਲੈ ਕੇ ਲੋਕ ਕੁਦਰਤੀ ਤਰੀਕਿਆਂ ਨਾਲ ਉਗਾਈਆਂ ਗਈਆਂ ਦਾਲਾਂ ਸਬਜ਼ੀਆਂ ਅਤੇ ਅਨਾਜ ਨੂੰ ਤਰਜੀਹ ਦੇਣ ਲੱਗ ਪਏ ਹਨ ਉੱਥੇ ਹੀ ਕਿਸਾਨ ਵੀ ਆਪਣੇ ਪਰਿਵਾਰ ਅਤੇ ਸਮਾਜ ਦੇ ਭਲੇ ਲਈ ਕੁਦਰਤੀ ਢੰਗ ਨਾਲ ਫਸਲਾਂ ਦੀ ਪੈਦਾਵਾਰ ਵੱਲ ਮੁੜ ਰਹੇ ਹਨ ਗੁਰਦਾਸਪੁਰ ਦੇ ਕਨੂਵਾਨ ਬਲਾਕ ਦੇ ਪਿੰਡ ਬਖਤਪੁਰਾ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਚਾਹਲ ਨੇ ਵੀ ਕਰੀਬ 5 ਸਾਲ ਪਹਿਲਾਂ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾਂ ਦੀ ਬਿਜਾਈ ਸ਼ੁਰੂ ਕੀਤੀ ਸੀ ਸ਼ੁਰੂਆਤ ਤਾਂ ਆਪਣੇ ਪਰਿਵਾਰ ਲਈ ਐਕਸਪੈਰੀਮੈਂਟ ਦੇ ਤੌਰ ਤੇ ਕੀਤੀ ਗਈ ਸੀ ਪਰ ਫਿਰ ਆਪਣੀ 2 ਕਿੱਲੇ ਜ਼ਮੀਨ ਵਿੱਚ ਕੁਦਰਤੀ ਢੰਗ ਨਾਲ ਗੰਨਾ ਤੇ ਦਾਲਾ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਕਰੀਬ 5 ਸਾਲਾਂ ਤੋਂ ਆਪ ਹੀ ਵੱਖ-ਵੱਖ ਕਿਸਮਾਂ ਦਾ ਗੁੜ ਤਿਆਰ ਕਰਕੇ ਵਧੀਆ ਕਮਾਈ ਕਰ ਰਿਹਾ ਹੈ। ਕੁਲਦੀਪ ਸਿੰਘ ਚਾਹਲ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਗੁੜ ਦੀਆਂ ਵੱਖ-ਵੱਖ ਕਿਸਮਾਂ ਦੀਆਂ ਟੌਫੀਆਂ ਤਿਆਰ ਕਰਕੇ ਵੀ ਵੇਚਦਾ ਹੈ ਜਿਸ ਦੀ ਕਾਫੀ ਡਿਮਾਂਡ ਵੀ ਹੋਣੀ ਸ਼ੁਰੂ ਹੋ ਗਈ ਹੈ। ਖਾਸ ਕਰ ਉਸ ਵੱਲੋਂ ਬੜਾਈਆਂ ਗਈਆਂ ਤਿਲ ਹਲਦੀ ਅਤੇ ਸੁੰਗ ਵਾਲੀਆ ਗੁਰਦੀਆਂ ਟਰਾਫੀਆਂ ਤੱਕ ਕਾਫੀ ਮਸ਼ਹੂਰ ਹੋ ਗਈਆਂ ਹਨ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਦੋ ਕਿੱਲੇ ਜ਼ਮੀਨ ਵਿੱਚ ਬੀਜੇ ਗੰਨੇ ਤੋਂ ਉਸ ਵੱਲੋਂ ਹਰ ਰੋਜ਼ 1 ਕੁਇੰਟਲ ਗੁਰਦੀ ਪੈਦਾਵਰ ਕੀਤੀ ਜਾ ਰਹੀ ਹੈ ਪਰ ਇਸ ਨੂੰ ਵੇਚਣ ਲਈ ਉਸ ਨੂੰ ਕਦੇ ਮੰਡੀ ਜਾਣ ਦੀ ਲੋੜ ਨਹੀਂ ਪਈ ਕੁਆਲਿਟੀ ਵਧੀਆ ਹੋਣ ਕਾਰਨ ਘਰ ਬੈਠੇ ਹੀ ਸਾਰਾ ਦਾ ਸਾਰਾ ਗੁੜ ਅਤੇ ਦਾਲਾ ਵਿਕ ਜਾਂਦੀਆਂ ਹਨ ਦੇਖਦੇ ਹੋ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾਲ ਹੋਈ ਵਿਸ਼ੇਸ਼ ਗੱਲਬਾਤ ਕੰਨਾ ਕੁਲਦੀਪ ਸਿੰਘ ਆ ਜੀ ਪਿੰਡ ਮੇਰਾ ਬਖਸੋਰਿਆ ਚਾਲੂ ਤੇ ਕੇਪੀ ਫਾਰਮ ਦੇ ਨਾਮ ਤੇ ਸਾਡਾ ਫਾਰਮ ਚੱਲਦਾ ਹੈ ਜੀ ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਇਆ ਸੀ ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ ਉਦੋਂ ਹੀ ਮੱਧਾ ਗਿਆ ਸਿਸਟਮ ਤੇ ਹੁਣ ਅਸੀਂ ਗੋੜਲੇ ਰਿਪੋਰਟ ਬਣਾ ਕੇ ਕੰਨਾ ਬੀਜ ਕੇ ਉਹਦਾ ਗੋੜ ਬਣਾ ਕੇ ਵੇਚ ਰਹੇ ਹਾਂ ਜੀ ਜਿੱਦਾਂ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ ਲੋਕ ਇੱਥੋਂ ਆਣ ਕੇ ਲੈ ਜਾਂਦੇ ਆ ਸਾਨੂੰ ਕਿਤੇ ਸੇਲ ਨਹੀਂ ਕਰਨੇ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਹੈ ਜੀ ਇਹਦੇ ਵਿੱਚ ਵੈਰਾਈਟੀਆਂ ਸੀ ਸ਼ੇਲ ਵਾਲਾ ਕੋਡ ਬਣਾ ਰਹੇ ਆ ਜੀ ਐਲਸੀ ਵਾਲਾ ਬਣਾ ਰਹੇ ਆ ਮਸਾਲੇ ਵਾਲਾ ਬਣਾ ਰਹੇ ਆ ਬਦਾਮਾ ਤੇ ਖਸਖਸ ਵਾਲਾ ਬਣਾ ਰਹੇ ਆ ਤੇ ਐਲਸੀ ਵਾਲਾ ਬਣਾ ਰਹੇ ਆ ਤੇ ਸਿੰਪਲ ਤੇ ਨਾਲ ਸ਼ੱਕਰ ਤੇ ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਆ ਜੀ ਉਦੋਂ ਤੋਂ ਕੁਦਰਤੀ ਖੇਤੀ ਇੱਕ ਮਨਚ ਖਿਆਲ ਸੀ ਕਿ ਆਪਾਂ ਖਾਦਾਂ ਦਵਾਈਆਂ ਨੂੰ ਛੱਡਣਾ ਵਾ ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਹਦਾ 2013 ਤੋਂ ਲੈ ਕੇ ਹੁਣ ਤੱਕ ਇਹ ਇੱਕ ਤਰ੍ਹਾਂ ਕਾਫੀਆਂ ਚੀਜ਼ ਹੈ ਨਵੀਂ ਚੀਜ਼ ਹੈ ਇਹਦੀ ਬਹੁਤ ਡਿਮਾਂਡ ਹੈ ਜੀ ਇਹ ਜਿੰਨੂੰ ਵੀ ਆਪਾਂ ਦਿੰਨੇ ਆ ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ ਹੈ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਹੈ ਕਿ ਆ ਜਿਹੜੀ ਤੇਲ ਵਾਲੀ ਟੌਫੀ ਹੈ ਇਹਦੇ ਨਾਲ ਸਾਡੀ ਸ਼ੂਗਰ ਕੰਟਰੋਲ ਹੋ ਗਈ ਹੈ ਜਿਹੜੀ ਅਸੀਂ ਪੰਜੀਰੀ ਬਣਾਉਨੇ ਆ ਉਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਂਦੀ ਹੈ ਕਿਉਂਕਿ ਆਰਗੈਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦੇ ਨੇ ਇਸ ਕਰਕੇ ਬਹੁਤ ਵਧੀਆ ਚੱਲ ਰਿਹਾ ਜੀ ਕਰਨੀ ਹੈ ਤਾਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ ਉਸ ਤੋਂ ਬਾਅਦ ਇਹਦੀ ਲਵਾਈ ਇਹਦੀਆਂ ਗੁਡਾਈਆਂ ਨਾਲ ਦਾਲਾਂ ਉਸ ਤੋਂ ਬਾਅਦ ਦਾਲਾਂ ਦੀ ਖੇਤੀ ਕਰ ਲਈਦੀ ਆ ਕਣਕ ਚੌਲ ਜਿਵੇਂ ਹਨ ਜੀ ਤਾਂ ਇਹਦੀਆਂ ਇਹਨੂੰ ਸਾਂਭ ਸੰਭਾਲ ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ ਇਹਦੀਆਂ ਅਸੀਂ ਚਾਰ-ਚਾਰ ਗੁਡਾਈਆਂ ਕਰਦੇ ਆ ਕੋਈ ਇੱਥੇ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ ਕੀ ਵਰਤਦੇ ਹੋ ਖਾਦ ਇਹਦੀਆਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦਿੰਦਾ ਜਾਂ ਦੋ ਉਹ ਸਟਾਰਟਿੰਗ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਸੀ ਹੁਣ ਤਾਂ ਕੋਈ ਨਹੀਂ ਸਾਡੀ ਜ਼ਮੀਨ ਇਦਾਂ ਦੀ ਹੋ ਗਈ ਆ ਕਿ ਬਿਲਕੁਲ 100% ਜਿਹਨੂੰ ਅਸੀਂ 110% ਆਰਗੇਨਿਕ ਕਹਿ ਦਈਏ ਉਹ ਹੋ ਗਈ ਆ ਹੁਣ ਕੋਈ ਲੋੜ ਨਹੀਂ ਪੈਂਦੀ ਉਹਦੀ ਜਿਹੜੇ ਖਾਨ ਕਹਿੰਦੇ ਆ ਕਿ ਥੀਤੀ ਜੀ ਘਾਟ ਦਾ ਸੌਦਾ ਹੋ ਗਿਆ ਤੁਸੀਂ ਉਹਨੂੰ ਕੀ ਕਹਿਣਾ ਚਾਹੋ ਖੇਤੀ ਘਾਟੇਵੰਦ ਸੌਦਾ ਉਦੋਂ ਹੀ ਆ ਜੀ ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਛ ਕਰਦੇ ਆ ਨਾ ਜੀ ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ ਤਾਂ ਫਿਰ ਘਾਟੇਵੰਦ ਸੌਦਾ ਨਹੀਂ ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਐਸ ਵੇਲੇ ਪ੍ਰ آمدਨੀ ਇੱਕ ਗੋੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁਇੰਟਲ ਗੋੜ ਬਣ ਜਾਂਦਾ ਹਨਾ ਤੇ ਉਹਦੀ آمدਨੀ ਰਹੀ ਆਪ ਹੀ ਲਾ ਲਓ ਕਿੰਨੀ ਬਹੁਤ ਵਧੀਆ ਜੀ ਕਿਤੇ ਕਿਤੇ ਵਧੀਆ ਉਹਦੇ ਤੋਂ ਫਸਲਾਂ ਲਈ ਵੇਚ ਲਈ ਮੰਡੀਆ ਚ ਖੱਜਲ ਖਵਾਰ ਹੋਣਾ ਪੈਂਦਾ ਜੀ ਸਾਡਾ ਤੇ ਇਹੋ ਜਿਹਾ ਸਹਾਇਕਤ ਅਧਿਪਨਾ ਕੇ ਲੱਗਦਾ ਕਿ ਕਿਸਾਨ ਵੀ ਤੋਂ ਖੁਸ਼हाल ਹੋ ਸਕਦਾ ਬਿਲਕੁਲ ਖੁਸ਼ਹਾਲ ਹੋ ਸਕਦਾ ਜੀ ਤੁਸੀਂ ਕੋਈ ਵੀ ਕੰਮ ਕਰ ਲਓ ਹਨਾ ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹਨਾ ਇਹ ਚੱਲ ਪੈਂਦਾ ਹੈ ਅਨਾਂ ਸਾਇਕਾ ਧੰਦੇ ਵਾਂਗੂ ਤੇ ਬਹੁਤ ਵਧੀਆ ਇਹਦੇ ਵਿੱਚ ਰਿਸਪਾਂਸ ਹੈ ਲੋਕਾਂ ਦਾ ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ ਸਾਨੂੰ ਪੈਦਾ ਕਰਨੀ ਚਾਹੀਦੀ ਆ ਜਿੰਨੇ ਵੀ ਕਿਸਾਨ ਆ ਕੁਛ ਨਾ ਕੁਛ ਜ਼ਰੂਰ ਕਰਨ ਕੋਈ ਸਬਜ਼ੀ ਲਾਵੇ ਜਾਂ ਕੋ ਗੁੜਦਾ ਕਰ ਲੇ ਕਿਸੇ ਤੋਂ ਕੋਈ ਦਾਲਾਂ ਬੀਜ ਲੇ ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੋਜ਼ੀਗਾਰ ਨੂੰ ਤੋਰ ਸਕਦਾ